ਪਹਿਲ ਦੇ ਆਧਾਰ ਦੇ ਉੱਤੇ ਰੱਖ ਕੇ ਆਪਣਾ ਐਜੂਕੇਸ਼ਨ ਮੰਤਰੀ ਆਉਗੇ ਇੱਥੇ, ਮੈਂ ਉਹਨਾਂ ਨੂੰ ਵਿਜ਼ਿਟ ਕਰਾ ਕੇ ਜਲਦੀ ਇਹ ਸਕੂਲ ਨੂੰ ਚਾਲੂ ਕਰਾਂਗੇ ਤਾਂ ਕਿ ਬੱਚਿਆਂ ਦੇ ਕੰਮ ਆਵੇ, ਬੱਚੇ ਇੱਥੋਂ ਵਿੱਦਿਆ ਗਿਆਨ ਕਰਕੇ ਅੱਗੇ ਜਾ ਕੇ ਸਾਡੇ ਸਮਾਜ ਔਰ ਦੇਸ਼ ਦੀ ਸੇਵਾ ਕਰਨ।
ਸਰ, ਕਾਰਨ ਕੀ ਹੈ ਦੋ ਸਾਲ ਤੋਂ ਸਕੂਲ ਬੰਦ ਪਿਆ ਕਿ ਉਹ ਬੱਚੇ ਨਹੀਂ ਸੀ ਕਿ ਅਧਿਆਪਕ ਨਹੀਂ ਸੀ ਤੇ?
ਦੇਖੋ, ਸਮੇਂ ਦੇ ਨਾਲ ਜਿਹੜੀਆਂ ਚੀਜ਼ਾਂ ਉਦੋਂ ਕੋਈ ਬਣ ਰਹੀਆਂ ਸੀ, ਜਦੋਂ ਮੈਂ ਇਸ ਹਲਕੇ ਦਾ ਸੇਵਾਦਾਰ ਬਣਿਆ ਉਦੋਂ ਇਹ ਤਿਆਰ ਹੋ ਰਿਹਾ ਸੀਗਾ। ਹੁਣ ਮੈਨੂੰ ਪਤਾ ਲੱਗ ਗਿਆ ਵੀ ਇਹ ਕੰਮ ਹੁਣ ਇੱਥੇ ਪੂਰਾ ਤਿਆਰ ਹੋ ਗਿਆ। ਮੈਂ ਜਲਦੀ ਐਜੂਕੇਸ਼ਨ ਮੰਤਰੀ ਸਾਹਿਬ ਨੂੰ ਮਿਲ ਕੇ ਇਹ ਸਕੂਲ ਆਪਾਂ ਵਰਤੋਂ ਦੇ ਵਿੱਚ ਲਿਆਵਾਂਗੇ।
ਸਰ, ਦੇਖਣ 'ਚ ਲੱਗਦਾ ਵੀ ਇਹ ਸਕੂਲ ਕਾਫੀ ਖੂਬਸੂਰਤ ਹੈ, ਕਿ ਇਹ ਗਲਤੀ ਹੈ ਵੀ ਡੀਓ ਨੇ ਤੇ ਨੌਲੇਜ 'ਚ ਨਹੀਂ ਪਾਇਆ ਤੁਹਾਡੇ?
ਦੇਖੋ, ਨਹੀਂ, ਉਹ ਕੋਈ ਗਲਤੀ ਨਹੀਂ ਕਿ ਆਪਾਂ ਹਰ ਗੱਲ ਨੂੰ ਗਲਤੀ ਦੇ ਤੌਰ ਤੇ ਨਾ ਦੇਖੀਏ। ਕਈ ਕੰਮ ਡਿਲੇ ਹੁੰਦੇ ਹੁੰਦੇ ਸਰਕਾਰੀ ਕੰਮਾਂ ਦੇ ਵਿੱਚ, ਕੁਦਰਤੀ ਗੱਲ ਆ, ਕੰਮ ਵਿੱਚ ਕਈ ਵਾਰ ਛੋਟਾ ਜਿਹਾ ਕੰਮ ਵਿੱਚ ਰਹਿ ਜਾਵੇ, ਫਿਰ ਉਦੋਂ ਆਪਾਂ ਇਹ ਗਲਤੀ ਕਰਦੇ ਆ ਵੀ ਆਹ ਕੰਮ ਵਿੱਚ ਰਹਿ ਗਿਆ ਸੀ, ਆਹ ਸਟਾਰਟ ਕਿਉਂ ਕਰਾਇਆ ਵਾ। ਕੋਈ ਗੱਲ ਨਹੀਂ ਕਿ ਆਪਾਂ ਬੰਦੇ ਆ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਡੀਓ ਸਾਹਿਬ ਵੀ ਆਪਣੇ ਆ, ਆਪਾਂ ਵੀ ਡੀਓ ਸਾਹਿਬ ਦੇ ਆ, ਆਪਾਂ ਰਲ ਕੇ ਲੋਕਾਂ ਨੂੰ ਬੱਚਿਆਂ ਦੀ ਭਲਾਈ ਲਈ ਕਿਵੇਂ ਜਲਦੀ ਵਰਤੋਂ ਚ ਆ ਸਕਦਾ, ਉਹ ਜਲਦੀ ਕੰਮ ਕਰਾਂਗੇ।
ਡਾਕਟਰ ਸਾਹਿਬ, ਕਿਹੜੀ ਜਗ੍ਹਾ ਤੁਹਾਡੇ ਹਲਕੇ 'ਚ ਇਹ ਸਕੂਲ ਪੈਂਦਾ, ਕਿਹੜੀ ਜਗ੍ਹਾ ਸਕੂਲ ਹੈ, ਕੀ ਨਾਮ ਸਕੂਲ ਦਾ ਨਾਮ?
ਇਹ ਓਵਰਲਾਕ ਰੋਡ ਦੇ ਉੱਤੇ ਸਰਕਾਰੀ ਸਕੂਲ ਆ ਜਿਹੜਾ ਇਹ ਪਹਿਲਾਂ ਪਹਿਲਾਂ ਇਹਦਾ ਸਕੂਲ ਦੇ ਜਿਹੜੇ ਬੱਚੇ ਆ ਉਹ ਆਲਰੇਡੀ ਢੋਲੇਵਾਲ ਚੌਂਕ ਦੇ ਵਿੱਚ ਜਾ ਰਹੇ ਆ। ਹੁਣ ਜਲਦੀ ਇਹ ਵਰਤੋਂ 'ਚ ਲਿਆ ਕੇ ਮਹੱਲੇ ਵਾਲਿਆਂ ਦੇ ਔਰ ਇਲਾਕੇ ਦੇ ਸਪੁਰਦ ਕਰੂੰਗਾ ਔਰ ਲੋਕਾਂ ਦੀ ਸੇਵਾ ਦੇ ਵਿੱਚ ਇਹ ਸਕੂਲ ਆਊਗਾ।
ਲੱਗਦਾ ਵੀ ਇਹਨੂੰ ਜਲਦ ਚਾਲੂ ਕੀਤਾ ਜਾਊਗਾ ਸਕੂਲ ਨੂੰ?
ਜਲਦੀ ਲਓ, ਹੁਣੇ ਹੀ ਲਓ ਤੁਸੀਂ, ਬਸ ਹਫਤੇ ਹਫਤੇ ਦਸ ਦਿਨਾਂ 'ਚ ਇਹਨਾਂ ਦਾ ਮੰਤਰੀ ਸਾਹਿਬ ਨੂੰ ਲਿਆ ਕੇ ਇਹਦਾ ਮੁਆਇਨਾ ਕਰਕੇ ਜਲਦੀ ਆਪਾਂ ਵਰਤੋਂ 'ਚ।
ਸਰ, ਇੱਕ ਪਾਸੇ ਕਹਿੰਦੇ ਵੀ ਨੌਕਰੀ ਵੀ ਬਹੁਤ ਔਖੀ ਮਿਲਦੀ ਹੈ ਪੰਜਾਬ 'ਚ, ਲੇਕਿਨ ਇੱਕ ਪਾਸੇ ਸਕੂਲ ਖਾਲੀ ਪਿਆ ਵੀ ਇੱਥੇ ਨੌਕਰੀ ਵੀ ਲੱਗੀ ਲੱਗੀ।
ਦੇਖੋ, ਨੌਕਰੀਆਂ ਤਾਂ ਚਾਲੀ ਹਜ਼ਾਰ ਨੌਕਰੀਆਂ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਕਿਸੇ ਸਰਕਾਰ ਨੇ ਦੋ ਸਾਲ ਚੋਣ ਦੋ ਸਾਲ ਦੇ ਵਿੱਚ ਵਿੱਚ ਚਾਲੀ ਹਜ਼ਾਰ ਬੰਦਿਆਂ ਨੂੰ ਨੌਕਰੀ ਦੇਣੀ ਕਿਤੇ ਸੌਖੀ ਆ? ਇਹ ਸਰਕਾਰਾਂ ਪਿਛਲੇ ਸਮੇਂ ਦੀਆਂ ਦੇਖ ਲਓ, ਜਿਹੜੇ ਪੱਚੀ ਸਾਲ ਤੋਂ ਬੱਚੇ ਪੱਕੇ ਨਹੀਂ ਹੋਏ ਸੀਗੇ ਕਾਰਪੋਰੇਸ਼ਨ 'ਚ, ਸਾਡੀਆਂ ਧੀਆਂ ਭੈਣਾਂ ਭਰਾ ਵੀਰ, ਉਹ ਵੀ ਪੱਕੇ ਕੀਤੇ ਆ। ਸਰਕਾਰ ਦਾ ਮਿਸ਼ਨ ਆ, ਸਰਕਾਰ ਦੇ ਮਿਸ਼ਨ ਨੂੰ ਤਾਂ ਹੀ ਤਾਂ ਇਹਨਾਂ ਲੋਕਾਂ ਨੂੰ ਹੁਣ ਮਹਿਸੂਸ ਹੋ ਰਿਹਾ, ਰਵਨੀਤ ਸਿੰਘ ਬਿੱਟੂ ਹੋਣਾਂ ਨੂੰ ਤਾਂ ਹੀ ਮਹਿਸੂਸ ਹੋ ਰਿਹਾ ਵੀ ਸਰਕਾਰ ਦੋ ਸਾਲਾਂ 'ਚ ਉਹ ਕੰਮ ਕਰ ਗਈ ਜਿਹੜੇ ਅਸੀਂ ਪੱਚੀ ਸਾਲਾਂ 'ਚ ਨਹੀਂ ਕਰ ਸਕੇ। Thank you.